ਘਰ ਵਿੱਚ ਪੀਪਲ ਦੇ ਦਰਖਤ ਦਾ ਉੱਗਣਾ ਸ਼ੁਭ ਜਾਂ ਅਸ਼ੁਭ? ਦੋਸਤੋ, ਪੀਪਲ ਦਾ ਰੁੱਖ ਭਾਰਤੀ ਸੰਸਕ੍ਰਿਤੀ ਅਤੇ ਹਿੰਦੂ ਧਰਮ ਵਿੱਚ ਸਭ ਤੋਂ ਵੱਧ ਪੂਜਣਯੋਗ ਦਰਖਤ ਮੰਨਿਆ ਜਾਂਦਾ ਹੈ। ਇਸ ਨੂੰ ਬੋਧੀ ਰੁੱਖ ਵੀ ਕਿਹਾ ਜਾਂਦਾ ਹੈ, ਕਿਉਂਕਿ ਇਸੇ ਰੁੱਖ ਹੇਠਾਂ ਭਗਵਾਨ ਬੁੱਧ ਨੂੰ ਗਿਆਨ ਦੀ ਪ੍ਰਾਪਤੀ ਹੋਈ ਸੀ। ਧਾਰਮਿਕ ਮਾਨਤਾਵਾਂ ਅਨੁਸਾਰ ਇਸ ਦਰਖਤ ਵਿੱਚ ਤ੍ਰਿਮੂਰਤੀ ਬ੍ਰਹਮਾ, ਵਿਸ਼ਨੂ ਅਤੇ ਮਹੇਸ਼ ਸਮੇਤ ਸਾਰੇ ਦੇਵੀ ਦੇਵਤਿਆਂ ਦਾ ਨਿਵਾਸ ਮੰਨਿਆ ਜਾਂਦਾ ਹੈ। ਸ਼ਨੀਵਾਰ ਨੂੰ ਪੀਪਲ ਦੀ ਪੂਜਾ ਕਰਨ ਨਾਲ ਸ਼ਨੀ ਦੋਸ਼ ਸ਼ਾਂਤ ਹੁੰਦਾ ਹੈ ਅਤੇ ਮਾਂ ਲਕਸ਼ਮੀ ਦੀ ਕਿਰਪਾ ਪ੍ਰਾਪਤ ਹੁੰਦੀ ਹੈ। ਇਸ ਦੇ ਨਾਲ ਪੀਪਲ ਹੀ ਇਕਲੌਤਾ ਅਜਿਹਾ ਰੁੱਖ ਹੈ ਜੋ ਚੌਵੀ ਘੰਟੇ ਆਕਸੀਜਨ ਛੱਡਦਾ ਹੈ, ਜਿਸ ਕਾਰਨ ਇਹ ਵਾਤਾਵਰਣ ਨੂੰ ਸ਼ੁੱਧ ਰੱਖਣ ਵਿੱਚ ਬਹੁਤ ਮਹੱਤਵਪੂਰਨ ਹੈ। ਪਰ ਇਸ ਦੀ ਅਥਾਹ ਧਾਰਮਿਕ ਅਤੇ ਵਾਤਾਵਰਣਿਕ ਮਹੱਤਤਾ ਦੇ ਬਾਵਜੂਦ ਵਾਸਤੂ ਸ਼ਾਸਤਰ ਵਿੱਚ ਇਸ ਨੂੰ ਘਰ ਦੇ ਅੰਦਰ ਜਾਂ ਬਹੁਤ ਨੇੜੇ ਉੱਗਣ ਦੇਣਾ ਅਸ਼ੁਭ ਮੰਨਿਆ ਜਾਂਦਾ ਹੈ। ਵਾਸਤੂ ਸ਼ਾਸਤਰ ਅਨੁਸਾਰ ਜੇਕਰ ਪੀਪਲ ਦਾ ਦਰਖਤ ਕਿਸੇ ਰਿਹਾਇਸ਼ੀ ਇਮਾਰਤ ਦੀ ਛੱਤ, ਕੰਧ ਜਾਂ ਬੁਨਿਆਦ ਦੇ ਬਹੁਤ ਨੇੜੇ ਆਪਣੇ ਆਪ ਉਗਾਵੇ ਤਾਂ ਇਸ ਨੂੰ ਸ਼ੁਭ ਸੰਕੇਤ ਮੰਨਿਆ ਜਾਂਦਾ ਹੈ। ਇਸ ਦੇ ਮੁੱਖ ਕਾਰਨ ਹੇਠ ਲਿਖੇ ਅਨੁਸਾਰ ਹਨ। ਨੰਬਰ ਇੱਕ, ਨਕਾਰਾਤਮਕ ਊਰਜਾ ਦਾ ਸੰਚਾਰ। ਵਾਸਤੂ ਅਨੁਸਾਰ ਦਿਨ ਦੇ ਸਮੇਂ ਪੀਪਲ ਵਿੱਚ ਦੇਵੀ ਦੇਵਤਾ ਦਾ ਨਿਵਾਸ ਹੁੰਦਾ ਹੈ, ਪਰ ਸੂਰਜ ਡੁੱਬਣ ਤੋਂ ਬਾਅਦ ਇਸ ਵਿੱਚ ਕਈ ਤਰ੍ਹਾਂ ਦੀਆਂ ਨਕਾਰਾਤਮਕ ਸ਼ਕਤੀਆਂ ਜਾਂ ਆਤਮਾਵਾਂ ਦਾ ਪ੍ਰਭਾਵ ਵੱਧ ਜਾਂਦਾ ਹੈ। ਘਰ ਦੇ ਬਹੁਤ ਨੇੜੇ ਹੋਣ ਕਾਰਨ ਇਹਨਾਂ ਸ਼ਕਤੀਆਂ ਦਾ ਪ੍ਰਭਾਵ ਘਰ ਦੀ ਸ਼ਾਂਤੀ ਅਤੇ ਸੁੱਖ ਖੁਸ਼ਹਾਲੀ ਤੇ ਪੈਂਦਾ ਹੈ। ਨੰਬਰ ਦੋ, ਤਰੱਕੀ ਵਿੱਚ ਰੁਕਾਵਟ। ਮੰਨਿਆ ਜਾਂਦਾ ਹੈ ਕਿ ਘਰ ਦੇ ਅੰਦਰ ਪੀਪਲ ਦਾ ਉੱਗਣਾ ਘਰ ਦੇ ਮੈਂਬਰਾਂ ਦੀ ਤਰੱਕੀ ਵਿੱਚ ਰੁਕਾਵਟ ਪੈਦਾ ਕਰਦਾ ਹੈ। ਪਰਿਵਾਰ ਨੂੰ ਹਰ ਰੋਜ਼ ਨਵੀਆਂ ਸਮੱਸਿਆਵਾਂ ਅਤੇ ਚੁਣੌਤੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਨੰਬਰ ਤਿੰਨ, ਪਿੱਤਰ ਦੋਸ਼। ਜੋਤਿਸ਼ ਅਤੇ ਵਾਸਤੂ ਸ਼ਾਸਤਰ ਦੀ ਮਾਨਤਾ ਹੈ ਕਿ ਜੇਕਰ ਘਰ ਦੀ ਕੰਧ ਜਾਂ ਛੱਤ ਤੇ ਪੀਪਲ ਵਾਰ-ਵਾਰ ਉੱਗ ਰਿਹਾ ਹੋਵੇ ਤਾਂ ਇਹ ਪਿੱਤਰ ਦੋਸ਼ ਦਾ ਸੰਕੇਤ ਹੋ ਸਕਦਾ ਹੈ। ਅਜਿਹਾ ਹੋਣ ਤੇ ਘਰ ਵਿੱਚ ਆਰਥਿਕ ਸੰਕਟ, ਕਲੇਸ਼ ਅਤੇ ਅਸ਼ਾਂਤੀ ਦੀ ਸਥਿਤੀ ਬਣੀ ਰਹਿੰਦੀ ਹੈ। ਨੰਬਰ ਚਾਰ, ਇਕਾਂਤਵਾਸ ਦਾ ਮਾਹੌਲ। ਪੀਪਲ ਦਾ ਪ੍ਰਭਾਵ ਇਕਾਂਤ ਨਾਲ ਜੁੜਿਆ ਹੋਇਆ ਹੈ। ਘਰ ਵਿੱਚ ਇਸ ਦਾ ਹੋਣਾ ਪਰਿਵਾਰਕ ਮੈਂਬਰਾਂ ਵਿੱਚ ਅਲੱਗ-ਥਲੱਗ ਅਤੇ ਤਣਾਅ ਦੀ ਭਾਵਨਾ ਪੈਦਾ ਕਰ ਸਕਦਾ ਹੈ, ਜਿਸ ਨਾਲ ਰਿਸ਼ਤਿਆਂ ਵਿੱਚ ਮਿਠਾਸ ਘੱਟ ਹੁੰਦੀ ਹੈ। ਨੰਬਰ ਪੰਜ, ਪਰਛਾਵੇਂ ਦਾ ਅਸ਼ੁਭ ਪ੍ਰਭਾਵ। ਵਾਸਤੂ ਅਨੁਸਾਰ ਕਿਸੇ ਦੀ ਕਿਸੇ ਵੀ ਵੱਡੇ ਰੁੱਖ ਦਾ ਪਰਛਾਵਾਂ ਜੇਕਰ ਲੰਮੇ ਸਮੇਂ ਤੱਕ ਘਰ ਤੇ ਪੈਂਦਾ ਰਹੇ ਤਾਂ ਇਹ ਅਸ਼ੁਭ ਰਹਿੰਦਾ ਹੈ। ਖਾਸ ਕਰਕੇ ਪੀਪਲ ਦਾ ਪਰਛਾਵਾਂ ਘਰ ਤੇ ਪੈਣ ਨਾਲ ਪਰਿਵਾਰ ਦੀ ਤਰੱਕੀ ਰੁਕ ਜਾਂਦੀ ਹੈ। ਭੌਤਿਕ ਅਤੇ ਢਾਂਚਾਗਤ ਕਾਰਨ। ਨੰਬਰ ਇੱਕ, ਬੁਨਿਆਦ ਨੂੰ ਨੁਕਸਾਨ। ਪੀਪਲ ਦੇ ਰੁੱਖ ਦੀਆਂ ਜੜ੍ਹਾਂ ਬਹੁਤ ਹੀ ਸ਼ਕਤੀਸ਼ਾਲੀ ਅਤੇ ਫੈਲਣ ਵਾਲੀਆਂ ਹੁੰਦੀਆਂ ਹਨ। ਜੇਕਰ ਇਹ ਕੰਧ, ਛੱਤ ਜਾਂ ਬੁਨਿਆਦ ਦੇ ਅੰਦਰ ਉੱਗ ਜਾਂਦਾ ਹੈ ਤਾਂ ਸਮੇਂ ਦੇ ਨਾਲ ਇਸ ਦੀਆਂ ਜੜ੍ਹਾਂ ਦੀਵਾਰ ਅਤੇ ਪਾਈਪਾਂ ਨੂੰ ਤੋੜ ਕੇ ਘਰ ਦੇ ਢਾਂਚੇ ਨੂੰ ਗੰਭੀਰ ਨੁਕਸਾਨ ਪਹੁੰਚਾ ਸਕਦੀਆਂ ਹਨ। ਨੰਬਰ ਦੋ, ਸੰਭਾਲ ਵਿੱਚ ਮੁਸ਼ਕਲ। ਵੱਡੇ ਹੋਣ ਤੇ ਇਸ ਨੂੰ ਘਰ ਦੇ ਨੇੜੇ ਸੰਭਾਲਣਾ ਅਸੰਭਵ ਹੋ ਜਾਂਦਾ ਹੈ ਅਤੇ ਪੀਪਲ ਵਰਗੇ ਪਵਿੱਤਰ ਰੁੱਖ ਨੂੰ ਕੱਟਣਾ ਵੀ ਧਾਰਮਿਕ ਤੌਰ ਤੇ ਮਹਾਪਾਪ ਮੰਨਿਆ ਜਾਂਦਾ ਹੈ। ਇਸ ਲਈ ਸ਼ੁਰੂ ਵਿੱਚ ਹੀ ਇਸ ਨੂੰ ਘਰ ਦੇ ਅੰਦਰੋਂ ਹਟਾ ਦੇਣਾ ਸ਼ੁਭ ਸਭ ਤੋਂ ਵਧੀਆ ਮੰਨਿਆ ਜਾਂਦਾ ਹੈ। ਪੀਪਲ ਦਾ ਸਹੀ ਸਥਾਨ ਅਤੇ ਦਿਸ਼ਾ ਸ਼ੁਭ ਪ੍ਰਭਾਵ ਲਈ। ਵਾਸਤੂ ਸ਼ਾਸਤਰ ਅਨੁਸਾਰ ਪੀਪਲ ਦਾ ਰੁੱਖ ਹਮੇਸ਼ਾ ਧਾਰਮਿਕ ਸਥਾਨਾਂ, ਮੰਦਰਾਂ ਜਾਂ ਜਨਤਕ ਥਾਵਾਂ ਤੇ ਹੀ ਲਗਾਇਆ ਜਾਣਾ ਚਾਹੀਦਾ ਹੈ, ਘਰ ਦੇ ਅੰਦਰ ਨਹੀਂ। ਸਹੀ ਦਿਸ਼ਾ: ਜੇਕਰ ਪੀਪਲ ਦਾ ਰੁੱਖ ਘਰ ਦੇ ਬਾਹਰ ਬਹੁਤ ਦੂਰੀ ਤੇ ਪੱਛਮੀ ਦਿਸ਼ਾ ਵਿੱਚ ਹੋਵੇ ਅਤੇ ਇਸ ਦਾ ਪਰਛਾਵਾਂ ਘਰ ਤੇ ਨਾ ਪਵੇ ਤਾਂ ਇਹ ਸ਼ੁਭ ਫਲਦਾਇ ਹੋ ਸਕਦਾ ਹੈ। ਉੱਤਰ ਪੂਰਬ ਈਸ਼ਾਨ ਕੋਣ। ਕੁਝ ਮਾਹਰ ਇਸ ਨੂੰ ਜਾਇਦਾਦ ਦੇ ਉੱਤਰ ਪੂਰਬ ਕੋਨੇ ਵਿੱਚ ਘਰ ਦੀ ਮੁੱਖ ਇਮਾਰਤ ਤੋਂ ਬਹੁਤ ਦੂਰ ਲਗਾਉਣ ਦੀ ਸਲਾਹ ਦਿੰਦੇ ਹਨ, ਤਾਂ ਜੋ ਇਸ ਦੀ ਸਕਾਰਾਤਮਕ ਊਰਜਾ ਦਾ ਲਾਭ ਮਿਲੇ ਅਤੇ ਜੜ੍ਹਾਂ ਦਾ ਨੁਕਸਾਨ ਨਾ ਹੋਵੇ। ਪ੍ਰਵੇਸ਼ ਦੁਆਰ। ਜੇਕਰ ਪੀਪਲ ਦਾ ਰੁੱਖ ਮੁੱਖ ਪ੍ਰਵੇਸ਼ ਦੁਆਰ ਦੇ ਬਿਲਕੁਲ ਸਾਹਮਣੇ ਹੋਵੇ ਤਾਂ ਇਸ ਦੇ ਪ੍ਰਭਾਵ ਨੂੰ ਨਿਰਪੱਖ ਮੰਨਿਆ ਜਾਂਦਾ ਹੈ, ਪਰ ਇਸ ਦੀ ਦੂਰੀ ਘਰ ਦੀ ਉਚਾਈ ਦੇ ਘੱਟੋ-ਘੱਟ ਤਿੰਨ ਗੁਣਾ ਹੋਣੀ ਚਾਹੀਦੀ ਹੈ। ਗਲਤ ਦਿਸ਼ਾ। ਪੂਰਬੀ ਦਿਸ਼ਾ। ਘਰ ਦੇ ਪੂਰਬ ਦਿਸ਼ਾ ਵਿੱਚ ਪੀਪਲ ਹੋਣਾ ਧਨ ਦੀ ਕਮੀ ਅਤੇ ਆਰਥਿਕ ਸੰਕਟ ਲਿਆਉਂਦਾ ਹੈ। ਦੱਖਣੀ ਦਿਸ਼ਾ। ਇਸ ਦਿਸ਼ਾ ਵਿੱਚ ਪੀਪਲ ਜਾਂ ਹੋਰ ਵੱਡੇ ਰੁੱਖ ਲਗਾਉਣ ਵੀ ਅਸ਼ੁਭ ਮੰਨਿਆ ਜਾਂਦਾ ਹੈ। ਜੇਕਰ ਘਰ ਵਿੱਚ ਪੀਪਲ ਉੱਗ ਜਾਵੇ ਤਾਂ ਕੀ ਕਰੀਏ? ਕਿਉਂਕਿ ਪੀਪਲ ਦੇ ਰੁੱਖ ਨੂੰ ਕੱਟਣਾ ਪਾਪ ਮੰਨਿਆ ਜਾਂਦਾ ਹੈ, ਇਸ ਲਈ ਵਾਸਤੂ ਸ਼ਾਸਤਰ ਵਿੱਚ ਇਸ ਸਮੱਸਿਆ ਨੂੰ ਹੱਲ ਕਰਨ ਲਈ ਹੇਠ ਲਿਖੇ ਉਪਾਅ ਦੱਸਦਾ ਹਾਂ। ਜੇਕਰ ਪੀਪਲ ਦਾ ਬੂਟਾ ਨਵਾਂ ਤੇ ਛੋਟਾ ਲਗਭਗ ਇੱਕ ਫੁੱਟ ਤੱਕ ਹੈ ਤਾਂ ਇਸ ਨੂੰ ਧਿਆਨ ਨਾਲ ਅਤੇ ਸਤਿਕਾਰ ਸਹਿਤ ਜੜ੍ਹ ਸਮੇਤ ਕੱਢ ਲੈਣਾ ਚਾਹੀਦਾ ਹੈ। ਜੜ੍ਹਾਂ ਨੂੰ ਨੁਕਸਾਨ ਨਾ ਪਹੁੰਚੇ, ਇਸ ਗੱਲ ਦਾ ਖਾਸ ਧਿਆਨ ਰੱਖੋ। ਜਿਸ ਬੂਟੇ ਨੂੰ ਹਟਾਇਆ ਗਿਆ ਹੈ, ਉਸ ਨੂੰ ਕਿਸੇ ਮੰਦਰ, ਪਾਰਕ ਜਾਂ ਪਵਿੱਤਰ ਥਾਂ ਤੇ ਦੁਬਾਰਾ ਲਗਾ ਦੇਣਾ ਚਾਹੀਦਾ ਹੈ। ਜੇਕਰ ਬੂਟਾ ਥੋੜ੍ਹਾ ਵੱਡਾ ਹੋ ਗਿਆ ਹੈ ਜਾਂ ਵਾਰ-ਵਾਰ ਉੱਗ ਰਿਹਾ ਹੈ ਤਾਂ ਲਗਾਤਾਰ ਪੰਤਾਲੀ ਦਿਨਾਂ ਤੱਕ ਸਵੇਰੇ ਜਲ ਚੜ੍ਹਾ ਕੇ ਉਸ ਦੀ ਪੂਜਾ ਕਰੋ। ਇਸ ਤੋਂ ਬਾਅਦ ਇੱਕ ਸ਼ਨੀਵਾਰ ਨੂੰ ਪੂਜਾ ਕਰਕੇ ਅਤੇ ਸ਼ਨੀਦੇਵ ਦਾ ਧਿਆਨ ਕਰਕੇ ਉਸ ਬੂਟੇ ਨੂੰ ਮਿੱਟੀ ਸਮੇਤ ਹਟਾ ਕੇ ਕਿਸੇ ਹੋਰ ਜਗ੍ਹਾ ਤੇ ਲਗਾ ਦਿਓ। ਜੇਕਰ ਕਿਸੇ ਵੱਡੇ ਅਤੇ ਅਣਚਾਹੇ ਪਿੱਪਲ ਦੇ ਰੁੱਖ ਨੂੰ ਹਟਾਉਣਾ ਬਹੁਤ ਜ਼ਰੂਰੀ ਹੋਵੇ ਤਾਂ ਅਜਿਹਾ ਕੰਮ ਕੇਵਲ ਐਤਵਾਰ ਨੂੰ ਜਾਂ ਸ਼ਨੀਵਾਰ ਦੀ ਸ਼ਾਮ ਨੂੰ ਸੂਰਜ ਡੁੱਬਣ ਤੋਂ ਬਾਅਦ ਹੀ ਕੀਤਾ ਜਾਂਦਾ ਹੈ, ਕਿਸੇ ਹੋਰ ਦਿਨ ਨਹੀਂ। ਹਟਾਉਣ ਤੋਂ ਪਹਿਲਾਂ ਰੁੱਖ ਦੀ ਪੂਜਾ ਕਰਨੀ ਜ਼ਰੂਰੀ ਹੈ। ਜੇਕਰ ਪੀਪਲ ਦਾ ਬੂਟਾ ਉਸੇ ਜਗ੍ਹਾ ਤੇ ਵਾਰ-ਵਾਰ ਉੱਗ ਰਿਹਾ ਹੋਵੇ ਤਾਂ ਉਸ ਕੰਧ ਜਾਂ ਥਾਂ ਦੀ ਮੁਰੰਮਤ ਕਰਵਾ ਕੇ ਪੀਪਲ ਦੇ ਪ੍ਰਭਾਵ ਨੂੰ ਖਤਮ ਕਰਨ ਲਈ ਉਸ ਜਗ੍ਹਾ ਤੇ ਹਲਦੀ, ਕੇਸਰ ਜਾਂ ਚੌਲ ਰੱਖ ਕੇ ਪੂਜਾ ਕਰਨੀ ਚਾਹੀਦੀ ਹੈ। ਤਾਂ ਦੋਸਤੋ, ਤੁਹਾਨੂੰ ਕਿਹੋ ਜਿਹੀ ਲੱਗੀ ਅੱਜ ਦੀ ਵੀਡੀਓ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਮਿਲਦੇ ਹਾਂ ਅਗਲੀ ਵੀਡੀਓ 'ਚ ਅਗਲੀ ਜਾਣਕਾਰੀ ਦੇ ਨਾਲ। ਤਦ ਤੱਕ ਲਈ ਆਪਣਾ ਤੇ ਆਪਣੇ ਪਰਿਵਾਰ ਦਾ ਖਿਆਲ ਰੱਖਣਾ। ਧੰਨਵਾਦ। ਦੋਸਤੋ, ਇਹ ਸਾਰੀ ਜਾਣਕਾਰੀ ਜਨਰੁਚੀ ਨੂੰ ਧਿਆਨ ਵਿੱਚ ਰੱਖ ਕੇ ਦਿੱਤੀ ਜਾ ਰਹੀ ਹੈ। ਜੋਤਿਸ਼ ਅਤੇ ਧਰਮ ਦੇ ਉਪਾਅ ਅਤੇ ਸਲਾਹਾਂ ਨੂੰ ਆਪਣੀ ਆਸਥਾ ਅਤੇ ਵਿਸ਼ਵਾਸ ਤੇ ਅਜ਼ਮਾਓ। ਵੀਡੀਓ ਦਾ ਉਦੇਸ਼ ਸਿਰਫ ਤੁਹਾਨੂੰ ਬਿਹਤਰ ਸਲਾਹ ਦੇਣਾ ਹੈ। ਇਸ ਸੰਦਰਭ ਵਿੱਚ ਅਸੀਂ ਕਿਸੇ ਪ੍ਰਕਾਰ ਦਾ ਕੋਈ ਦਾਅਵਾ ਨਹੀਂ ਕਰਦੇ ਹਾਂ।
ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।